ਤੇ ਕੋਈ ਇਹਦਾ ਆਦਰ ਨਹੀਂ ਕਰਦਾ, ਸਤਿਕਾਰ ਨਹੀਂ ਕਰਦਾ। ਮਹਾਰਾਜ ਕਹਿੰਦੇ ਪਿਆਰਿਓ, ਜੇ ਉਹਦੇ ਹਿਰਦੇ 'ਚ ਪਰਮੇਸ਼ਰ ਦਾ ਨਾਮ ਵਸ ਗਿਆ ਨਾ, ਫਿਰ ਉਹ ਸਾਰੀ ਸ੍ਰਿਸ਼ਟੀਆਂ ਦਾ ਰਾਜਾ ਹੈ। ਉਹਦਾ ਇੱਥੇ ਹੀ ਨਹੀਂ ਚੱਲਣਾ, ਦਰਗਾਹ ਵਿੱਚ ਵੀ ਚੱਲਣਾ। ਜਾ ਕਾ ਕਿਹਾ ਦਰਗਾਹ ਚਲੈ ਸੋ ਕਿਸ ਕੋ ਨਜ਼ਰ ਲਾਇਆ ਵੇਤਰ। ਸੰਸਾਰ ਦੇ ਬਾਦਸ਼ਾਹ ਦਾ ਹੁਕਮ ਦਰਗਾਹ ਨਹੀਂ ਮੰਨਦੀ, ਸੰਸਾਰ ਦੇ ਬਾਦਸ਼ਾਹ ਦਾ ਹੁਕਮ ਹਵਾ ਨਹੀਂ ਮੰਨਦੀ, ਸੰਸਾਰ ਦੇ ਬਾਦਸ਼ਾਹ ਦਾ ਹੁਕਮ ਅੱਗ ਨਹੀਂ ਮੰਨਦੀ, ਸਰਦਾਰ ਦੇ ਸੰਸਾਰ ਦੇ ਬਾਦਸ਼ਾਹ ਦਾ ਹੁਕਮ ਪਾਣੀ ਨਹੀਂ ਮੰਨਦਾ। ਪੰਜਾਂ ਤੱਤਾਂ ਚੋਂ ਕੋਈ ਤੱਤ ਨਹੀਂ ਮੰਨਦਾ, ਨਾ ਕੋਈ ਬਿਮਾਰੀ ਮੰਨਦੀ ਹੈ, ਨਾ ਕੋਈ ਲਿਖਿਆ ਹੋਇਆ ਲੇਖ ਮੰਨਦਾ। ਫਿਰ ਉਹਦਾ ਰਾਜ ਕਿਹਦੇ ਤੇ ਹੋਇਆ? ਉਹ ਤਾਂ ਫਿਜ਼ੀਕਲ ਰਾਜ ਹੈ, ਕਿਸੇ ਸ਼ਕਤੀ ਤੇ ਰਾਜ ਤਾਂ ਹੋਇਆ ਨਾ। ਮਹਾਰਾਜ ਕਹਿੰਦੇ ਇਹ ਜਿਹੜਾ ਰਾਜਾ ਹੈ ਨਾ, ਇਹਦਾ ਕਿਹਾ ਹੋਇਆ ਸਾਰੇ ਹੀ ਮੰਨਦੇ। ਪੌਣ ਨੂੰ ਜੇ ਕਹਿ ਦੇ ਜਰਾ ਠਹਿਰ ਜਾ, ਇਹਨੂੰ ਠਹਿਰਨਾ ਪੈਂਦਾ। ਪਾਣੀ ਨੂੰ ਕਹਿ ਦੇਵੇ, ਬਾਬਾ ਵੀਰ ਸਿੰਘ ਜੀ ਸਿੰਧ ਸਿੰਧ ਦਰਿਆ ਦੇ ਕੰਢੇ ਤੇ ਰੁਕੇ ਹੋਏ ਨੇ, ਕਿਉਂਕਿ ਫੌਜ ਲੰਘ ਨਹੀਂ ਸਕਦੀ ਅੱਗੇ ਰਣਜੀਤ ਸਿੰਘ ਜੀ ਦੀ। ਦਰਿਆ ਉਛਲ ਰਿਹਾ, ਠਾਠਾਂ ਮਾਰ ਰਿਹਾ। ਬੇਨਤੀ ਕਰਦਾ ਆ ਕੇ ਕਿ ਮਹਾਰਾਜ, ਜੇ ਜਮਰੌਦ ਦਾ ਕਿਲ੍ਹਾ ਸਾਡੇ ਹੱਥੋਂ ਜਾਂਦਾ ਰਿਹਾ, ਫੇਰ ਸਾਡਾ ਕਿਤੇ ਪੈਰ ਜੰਮਣ ਦਾ ਹੈ ਨਹੀਂ ਚਾਂਸ। ਤੇ ਮਲਖਈਆ ਸਾਰਾ ਹੀ ਅਫਗਾਨਿਸਤਾਨ ਦਾ ਉੱਠਿਆ ਹੋਇਆ, ਦੋ ਲੱਖ ਤਾਂ ਗਿਣਤੀ ਚ ਆ ਗਿਆ, ਦੋ ਚਾਰ ਲੱਖ ਇਹਨਾਂ ਨਾਲ ਹੋਰ ਪੈ ਤੁਰ ਪੈਣਾ। ਇਹਨਾਂ ਨੇ ਮੁੜ ਕੇ ਭੇਡਾਂ ਬੱਕਰੀਆਂ ਵਾਂਗੂ ਪੰਜਾਬ ਦੀਆਂ ਬੱਚੀਆਂ ਨੂੰ ਫੇਰ ਵੇਚਣਾ ਲਿਆ ਕੇ। ਕੋਈ ਕਿਰਪਾ ਕਰੋ, ਇਸ ਵੇਲੇ ਫੌਜ ਲੰਘਣੀ ਚਾਹੀਦੀ ਹੈ ਛੇਤੀ ਤੋਂ ਛੇਤੀ ਪਾਰ। ਬਾਬਾ ਜੀ ਨੇ ਪਰਉਪਕਾਰ ਵਸ ਹੋ ਕੇ ਦਰਿਆ ਨੂੰ ਆ ਕੇ ਕਿਹਾ ਕਿ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ, ਓਨਾ ਚਿਰ ਤੂੰ ਸ਼ਾਂਤ ਹੋ ਜਾ। ਹੁਣ ਇਹ ਬੜੀ ਹੈਰਾਨੀ ਦੀ ਗੱਲ ਹੈ, ਸਾਇੰਟੀਫਿਕ ਬਾਤ ਤਾਂ ਹੈ ਨਹੀਂ ਇਹ, ਉਹਦੇ ਵਿੱਚ ਤਾਂ ਹਜ਼ਾਰਾਂ ਹੀ ਸਵਾਲ ਪੈਦਾ ਹੁੰਦੇ ਨੇ ਵੀ ਜੇ ਬਾਬਾ ਜੀ ਨੇ ਰੋਕ ਵੀ ਦਿੱਤਾ ਪਾਣੀ, ਤਾਂ ਪਿੱਛੋਂ ਤਾਂ ਪਾਣੀ ਤੁਰਿਆ ਆਉਂਦਾ ਸੀ ਨਾ ਪਹਾੜਾਂ ਤੋਂ, ਉਹਨੇ ਤਾਂ ਉਛਾਲਾ ਮਾਰਨਾ ਸੀ। ਐਸਾ ਨਹੀਂ ਜਿੱਥੋਂ ਪਾਣੀ ਚੱਲਿਆ, ਜਿੱਥੋਂ ਜਿੱਥੋਂ ਤੁਰਿਆ, ਜਿੱਧਰ ਨੂੰ ਜਾ ਰਿਹਾ, ਸਾਰਾ ਹੀ ਰੋਕ ਦਿੱਤਾ, ਰਸਤਾ ਲੈ ਲਿਆ। ਦੋ ਘੰਟੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਿਆ ਤੇ ਫੌਜ ਸਾਰੀ ਲੰਘ ਜਾਂਦੀ ਹੈ। ਉਹਦੇ ਬਾਅਦ ਜਿਸ ਵਕਤ ਹਾਥੀ ਆਪਣੇ ਪਾਰ ਲੰਘਾ ਲਿਆ, ਦਰਿਆ ਜਿਵੇਂ ਚੜ੍ਹ ਗਿਆ ਤੇ ਇੱਕ ਕੰਪਨੀ ਮਹਾਰਾਜਾ ਰਣਜੀਤ ਸਿੰਘ ਦੀ ਰੁੜ ਗਈ। ਕਹਿਣ ਲੱਗੇ ਮਹਾਰਾਜ ਅੱਸੀ ਬੰਦੇ ਰੁੜ ਗਏ ਇਹਦੇ 'ਚ। ਕਹਿਣ ਲੱਗੇ ਭਾਈ ਇਹਨਾਂ ਦੇ ਮਨ 'ਚ ਨਿਸ਼ਚਾ ਨਹੀਂ ਸੀ, ਇਹ ਤਰਕ ਕਰ ਰਹੇ ਸੀ। ਸੋ ਇਸ ਕਰਕੇ ਦਰਿਆ ਨੂੰ ਇਹ ਗੱਲ ਚੰਗੀ ਨਾ ਲੱਗੀ, ਕਿਉਂਕਿ ਇਹ ਵੀ ਸਾਧੂਆਂ ਦੀ ਸਹਾਇਤਾ ਕਰਦੇ ਨੇ ਦੇਵਤੇ ਨੇ ਜਿਹੜੇ। ਭੈ ਵਿੱਚ ਪਵਨ ਬਹਿ ਸਦਭਾਉ, ਭੈ ਵਿੱਚ ਚੱਲੈ ਲਖ ਦਰਿਆ, ਭੈ ਵਿੱਚ ਅਗਨ ਕੱਢੈ ਵੇਗਾਰ, ਭੈ ਵਿੱਚ ਧਰਤੀ ਦੱਬੀ ਪਾਰ। ਸੋ ਇਹ ਸਾਰੇ ਹੀ ਕਹਿਣਾ ਮੰਨਦੇ ਨੇ, ਜਿੰਨੀ ਕੁਦਰਤ ਹੈ, ਕਾਇਨਾਤ ਹੈ, ਸਾਰੀ ਨੂੰ ਕਹਿਣਾ ਮੰਨਣਾ ਪੈਂਦਾ। ਭਾਈ ਜੀਵੇ ਨੇ ਹਨੇਰੀ ਰੋਕਤੀ, ਗੁਰੂ ਅੰਗਦ ਪਾਤਸ਼ਾਹ ਵਾਸਤੇ ਖਿਚੜੀ ਬਣਾਉਣੀ ਸੀ, ਮਹਾਰਾਜ ਕੋਲ ਲੈ ਕੇ ਜਾਂਦਾ ਹੈ, ਮਹਾਰਾਜ ਪਿੱਠ ਕਰ ਲੈਂਦੇ। ਕਹਿਣ ਲੱਗਿਆ, ਮਹਾਰਾਜ ਕੀ ਅਵਗਿਆ ਹੋ ਗਈ ਮੇਰੇ ਤੇ? ਮਹਾਰਾਜ ਕਹਿੰਦੇ, ਅਵਗਿਆ ਮੇਰੇ ਵਾਸਤੇ ਤੂੰ ਖਿਚੜੀ ਲਿਆਇਆ, ਜੇ ਅਸੀਂ ਨਾ ਖਾਂਦੇ ਤਾਂ ਕੀ ਫਰਕ ਪੈਣਾ ਸੀ? ਤੈਂ ਪਰਮੇਸ਼ਰ ਦੇ ਇੰਤਜ਼ਾਮ ਦੇ ਵਿੱਚ ਬੜਾ ਭਾਰਾ ਵਿਘਨ ਪਾ ਦਿੱਤਾ। ਉਹ ਜਿਹੜੀ ਹਨੇਰੀ ਬੇਅੰਤ ਬਿਮਾਰੀਆਂ ਦੇ ਕੀਟਾਣੂਆਂ ਨੂੰ ਰੋੜੀ ਲਈ ਜਾਂਦੀ ਸੀ ਇੱਥੋਂ ਤੇ ਹਵਾ ਨੂੰ ਸ਼ੁੱਧ ਕਰ ਰਹੀ ਸੀ, ਪੋਲਿਊਸ਼ਨ ਜਿੰਨੀ ਸੀ ਸਾਰਿਆਂ ਨੂੰ ਵਿਦ ਫੋਰਸ ਧਰਤੀ ਤੋਂ ਚੱਕ ਕੇ ਲਿਜਾ ਰਹੀ ਸੀ। ਤੇ ਅੱਗੇ ਜਾ ਕੇ ਉਹਨਾਂ ਧਰਤੀਆਂ ਤੇ ਜਿੱਥੇ ਕੁਝ ਨਹੀਂ ਹੁੰਦਾ ਉੱਥੇ ਇਹਨੇ ਰੇਤ ਸਿੱਟਣੀ ਸੀ। ਉੱਥੇ ਦੇ ਸੱਪ ਜਿਹੜੇ ਨੇ ਇਹ ਰੇਤ ਦੇ ਨਾਲ ਜਿਉਂਦੇ ਨੇ, ਇਸ ਗਰਦ ਦੇ ਨਾਲ। ਉਹ ਤੂੰ ਸਾਰਾ ਹੀ ਇੰਤਜ਼ਾਮ ਵਿਗਾੜ ਦਿੱਤਾ ਪਿਆਰਿਆ, ਇਹ ਗੱਲ ਨਹੀਂ, ਕੁਦਰਤ 'ਚ ਦਖਲ ਨਹੀਂ ਦੇਣਾ। ਸੋ ਉਹਦਾ ਕਹਿਣਾ ਤਾਂ ਮੰਨ ਲਿਆ ਨਾ ਉਸਨੇ। ਭਾਈ ਪਾਰੋ ਗੁਰੂ ਅਮਰਦਾਸ ਮਹਾਰਾਜ ਦੇ ਹਰ ਰੋਜ਼ ਦਰਸ਼ਨ ਕਰਨ ਜਾਂਦਾ। ਘੋੜਾ ਹੈ ਉਸਦਾ, ਲੇਕਿਨ ਉਹਦੇ ਭਜਨ ਦਾ ਇੰਨਾ ਬਲ ਸੀ ਕਿ ਘੋੜਾ ਜਿਵੇਂ ਜੀ ਕਰਦਾ ਉਸੇ ਤਰ੍ਹਾਂ ਚਲਿਆ ਜਾਂਦਾ ਸੀ। ਲੱਗਦਾ ਸੀ ਚੱਲਦਾ ਧਰਤੀ ਤੇ, ਲੇਕਿਨ ਪੈਰ ਨਹੀਂ ਸੀ ਲਾਉਂਦਾ। ਨਵਾਬ ਫੌਜ ਲਈ ਬਿਆਸਾ ਦੇ ਕੰਢੇ ਤੇ ਬੈਠਾ ਹੈ, ਗੋਇੰਦਵਾਲ ਸਾਹਿਬ ਦੇ ਸਾਹਮਣੇ। ਦਰਿਆ ਉਡੀਕ ਰਿਹਾ ਵੀ ਕਦ ਦਰਿਆ ਉਤਰੇ ਤੇ ਕਦੋਂ ਮੈਂ ਫੌਜਾਂ ਪਾਰ ਕਰਾਂ। ਇਧਰੋਂ ਕੀ ਦੇਖਦਾ ਘੋੜਸਵਾਰ ਆ ਰਿਹਾ ਹੈ ਤੇ ਉਹਨੇ ਦਰਿਆਵਾਂ ਦੀਆਂ ਛੱਲਾਂ ਦੇ ਉੱਤੇ ਦੀ ਘੋੜਾ ਲੰਘਿਆ ਹੁੰਦਾ ਹੈ। ਤੇ ਜਿਸ ਵਕਤ ਲੰਘ ਕੇ ਆ ਗਿਆ, ਹੈਰਾਨ ਹੋ ਗਿਆ ਕਿ ਘੋੜੇ ਦੇ ਤਾਂ ਪੌੜ ਵੀ ਨਹੀਂ ਭਿੱਜੇ ਹੋਏ, ਇਹ ਤਾਂ ਐਂ ਆ ਗਿਆ ਜਿਵੇਂ ਉੱਪਰ ਦੀ ਆਉਂਦਾ, ਦੋ ਚਾਰ ਫੁੱਟ ਉੱਪਰ ਉੱਪਰ ਦੀ ਤੁਰ ਕੇ ਆਇਆ। ਉਸ ਵੇਲੇ ਨਵਾਬ ਨੇ ਹੱਥ ਜੋੜੇ, ਘੋੜਾ ਰੋਕ ਲਿਆ। ਕਹਿਣ ਲੱਗੇ, ਤੂੰ ਕੋਈ ਔਲੀਆ ਹੈ, ਤੂੰ ਕੋਈ ਪੈਗੰਬਰ ਹੈ, ਦਰਿਆ ਦੇ ਉੱਤੇ ਤੇਰਾ ਘੋੜਾ ਤੁਰਦਾ ਨਜ਼ਰ ਆਉਂਦਾ, ਲੇਕਿਨ ਇਹਦਾ ਪੌੜ ਨਹੀਂ ਭਿੱਜਿਆ ਹੋਇਆ, ਮੈਨੂੰ ਤੂੰ ਆਪਣਾ ਮੁਰੀਦ ਬਣਾ ਲੈ। ਕਹਿਣ ਲੱਗੇ, ਮੁਰੀਦ ਤਾਂ ਮੈਂ ਵੀ ਗੁਰੂ ਮਹਾਰਾਜ ਦਾ, ਜੇ ਤੇਰੇ ਮਨ ਵਿੱਚ ਸੱਚਮੁੱਚ ਸ਼ੌਕ ਜਾਗਿਆ ਤਾਂ ਜਿਹੜੀਆਂ ਫੌਜਾਂ ਫੂਜਾਂ ਨੇ ਇਹਨਾਂ ਨੂੰ ਛੱਡ ਦੇ, ਜੋ ਕੁਛ ਤੇਰੇ ਕੋਲ ਹੈ ਸਭ ਕੁਛ ਛੱਡ ਦੇ, ਕਿਉਂਕਿ ਆਦਮੀ ਨੂੰ ਵਾਹਿਗੁਰੂ ਦੇ ਰਸਤੇ ਤੇ ਚੱਲਣ ਵਾਸਤੇ ਕੁਰਬਾਨੀ ਦੇਣੀ ਪੈਂਦੀ ਹੈ, ਮੈਂ ਦੀ ਤੇ ਮੇਰੀ ਦੀ। ਦੋ ਚੀਜ਼ਾਂ ਨਹੀਂ ਆਦਮੀ ਕੋਲ ਰਹਿੰਦੀਆਂ, ਜੇ ਰੱਬ ਵੱਲ ਜਾਣਾ ਨਾ ਮੈਂ ਰਹੇ ਨਾ ਮੇਰੀ ਰਹੇ। ਭਾਗ ਜਾਗੇ ਨਵਾਬ ਦੇ, ਉਸਨੇ ਆਪਣੇ ਪੁੱਤਰ ਨੂੰ ਕਹਿਤਾ ਵੀ ਤੂੰ ਫੌਜਾਂ ਸੰਭਾਲ, ਸਭ ਸੰਭਾਲ, ਮੈਂ ਹੁਣ ਨਹੀਂ ਆਉਣਾ ਘਰ। ਭਾਈ ਪਾਰੋ ਦੇ ਨਾਲ ਚਲਿਆ ਜਾਂਦਾ ਮਹਾਰਾਜ ਦੇ ਕੋਲ। ਮਹਾਰਾਜ ਨੇ ਭਾਈ ਪਾਰੋ ਨੂੰ ਕਿਹਾ ਕਿ ਤੁਸੀਂ ਉਹ ਨਾਮ ਦੀ ਦਾਤ ਦੇ ਦਿਓ, ਕਿਉਂਕਿ ਪੂਰਨ ਗੁਰਸਿੱਖ ਸੀ ਉਹ ਪੁੱਗਿਆ ਹੋਇਆ।
ਸੋ ਇਸ ਤਰ੍ਹਾਂ ਦੇ ਨਾਲ ਇਹ ਸਾਰੀਆਂ ਚੀਜ਼ਾਂ ਹੁਕਮ ਮੰਨਦੀਆਂ ਨੇ ਪ੍ਰਭੂ ਦੇ ਪਿਆਰੇ ਦਾ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਲਿਖਦੇ ਨੇ, ਰੰਗਲੇ ਸੱਜਣ 'ਚ ਇੱਕ ਸਾਖੀ ਆਉਂਦੀ ਆ ਉਹਨਾਂ ਦੀ, ਆ ਬੀਬੀ ਜੀ ਦੇ ਤੁਹਾਡੀ ਦੇ ਬਾਪੂ ਜੀ ਬਾਰੇ। ਉਹ ਕਹਿੰਦੇ ਜਿਸ ਪਿੰਡ 'ਚ ਰਹਿੰਦੇ ਸੀ ਇਹ ਚਰੀ ਵੱਢ ਕੇ ਲਿਆਉਂਦੇ ਹੁੰਦੇ ਆਪਣੇ ਪਸ਼ੂਆਂ ਨੂੰ, ਤਾਂ ਉਹ ਪਿੰਡ ਨੇ ਸ਼ਾਮ ਨੂੰ ਬਾਹਰ ਆ ਕੇ ਖੜ ਜਾਣਾ ਵੀ ਉਹ ਆਉਂਦੇ ਨੇ ਹੀਰਾ ਸਿੰਘ ਹੋਣੀ। ਕਹਿੰਦੇ ਅੱਧਿਆਂ ਨੂੰ ਤਾਂ ਇਹ ਲੱਗਣਾ ਵੀ ਇੱਕ ਹੱਥ ਉੱਚੀ ਹੈ ਚਰੀ ਜਿਹੜੀ ਨਾਲ ਨਹੀਂ ਸੀਸ ਦੇ ਲੱਗ ਰਹੀ, ਉੱਤੇ ਹੀ ਤੁਰੀ ਆਉਂਦੀ ਹੈ। ਇੱਕ ਨਾਲ ਨੂੰ ਦੂਜੇ ਪਾਸੇ ਵਾਲੇ ਨੂੰ ਲੱਗਣਾ ਵੀ ਨਹੀਂ ਨਾਲ ਲੱਗੀ ਹੋਈ ਦਿਸੀ ਹੈ ਸਾਨੂੰ। ਜਦੋਂ ਮਰਦਾਨੇ ਨੂੰ ਫੜ ਲਿਆ ਗੁਰੂ ਮਹਾਰਾਜ ਨੂੰ ਬਾਬਰ ਨੇ, ਇਹਨਾਂ ਨੂੰ ਬੋਝੇ ਚੁਕਾ ਦਿੱਤੇ, ਮਰਦਾਨੇ ਨੂੰ ਘੋੜੇ ਫੜਾ ਦਿੱਤੇ ਵੀ ਇਹ ਘੋੜੇ ਉੱਥੇ ਬਚਾਉਣੇ ਨੇ। ਤਾਂ ਭਾਈ ਬਾਲਾ ਵੀ ਬੋਝਾ ਚੱਕੀ ਜਾਂਦਾ, ਗੁਰੂ ਨਾਨਕ ਸਾਹਿਬ ਦੇ ਵੀ ਇੱਕ ਪੰਡ ਸਿਰ ਤੇ ਧਰਤੀ। ਮਹਾਰਾਜ ਕਹਿੰਦੇ ਮਰਦਾਨਿਆਂ ਰਵਾਬ ਵਜਾ। ਕਹਿੰਦਾ ਸੱਚੇ ਪਾਤਸ਼ਾਹ ਘੋੜੇ ਇਹ ਤਾਂ ਫੇਰ ਬੜਾ ਬੁਰਾ ਭਲਾ ਕਹਿਣਗੇ ਜੇ ਕੋਈ ਨੱਠ ਗਿਆ। ਮਹਾਰਾਜ ਕਹਿੰਦੇ ਕੋਈ ਨਾ ਤੂੰ ਫਿਕਰ ਨਾ ਕਰ, ਘੋੜੇ ਕਿਧਰੇ ਨਹੀਂ ਜਾਂਦੇ। ਉਸ ਵੇਲੇ ਸ਼ਬਦ ਪੜ੍ਹਦੇ ਜਾਂਦੇ ਨੇ, ਕਦੇ ਅੱਗੇ ਕਦੇ ਪਿੱਛੇ, ਹੌਲੀ ਹੌਲੀ ਜਾ ਰਹੇ ਨੇ ਬੜੀ ਮਸਤੀ ਦੇ ਅੰਦਰ। ਕੀ ਦੇਖਦੇ ਨੇ ਸਾਰੇ ਵੀ ਆਹ ਜਿਹੜੇ ਤਿੰਨ ਕੈਦੀ ਨੇ ਘੋੜੇ ਵੀ ਇਹਨਾਂ ਦੇ ਪਿੱਛੇ ਪਿੱਛੇ ਆ ਰਹੇ ਨੇ ਜਿੱਧਰ ਨੂੰ ਜਾਂਦੇ ਨੇ, ਤੇ ਨਾਲੇ ਜਿਹੜੀਆਂ ਪੰਡਾਂ ਬਗਾਰਦੀਆਂ ਇਹਨਾਂ ਨੂੰ ਚੁਕਾਈਆਂ ਇਹਨਾਂ ਦੇ ਸਿਰ ਤੋਂ ਹੱਥ ਹੱਥ ਉੱਚੀਆਂ ਆਪੇ ਹੀ ਤੁਰੀਆਂ ਹੁੰਦੀਆਂ। ਇਹ ਕੁਝ ਚੀਜ਼ਾਂ ਹੁੰਦੀਆਂ ਜਿਨ੍ਹਾਂ ਤੇ ਸਾਨੂੰ ਵਿਚਾਰ ਕਰਨੀ ਪੈਂਦੀ ਹੈ, ਕਿਉਂਕਿ ਇਹ ਚੀਜ਼ਾਂ ਜਿਹਦੇ ਹਿਰਦੇ 'ਚ ਨਾਮ ਵਸ ਜਾਵੇ ਨਾ, ਜਿਸ ਨਾਮ ਹਿਰਦੈ ਸੋਈ ਵੱਡ ਰਾਜਾ, ਉਹ ਵੱਡਾ ਰਾਜਿਆਂ ਦੇ ਰਾਜਾ ਹੈ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਸੋ ਨਾਮ ਦੀ ਮਹਿਮਾ, ਕਿਉਂਕਿ ਨਾਮ ਤੇ ਨਾਮੀ ਵਿੱਚ ਭੇਦ ਨਹੀਂ, ਵਾਹਿਗੁਰੂ ਵਿੱਚ ਤੇ ਉਹਦੇ ਵਿੱਚ ਭੇਦ ਨਹੀਂ ਕੋਈ ਵੀ ਹੁੰਦਾ। ਸੋ ਮਹਾਰਾਜ ਕਹਿੰਦੇ ਪਿਆਰਿਓ, ਰਾਜਾ ਸਦੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ, ਜਿਹਦੇ ਚਿੱਤ ਦੇ ਵਿੱਚ ਨਾਮ ਨਾਲ ਭਿੱਜ ਗਿਆ ਚਿੱਤ, ਉਹ ਸ੍ਰਿਸ਼ਟੀ ਦਾ ਰਾਜਾ ਹੁੰਦਾ ਹੈ, ਉਹਦਾ ਕਹਿਣਾ ਸਭ ਮੰਨਦੇ ਨੇ, ਚਾਹੇ ਉਹਦੀ ਬਾਹਰਲੀ ਹਾਲਤ ਕੈਸੀ ਹੋਈ ਹੈ। ਸੰਸਾਰ ਤਰ ਜਾਂਦਾ ਹੈ, ਛੁਡਾ ਲੈਂਦਾ ਦਰਗਾਹ ਤੋਂ। ਜੇ ਕੋਈ ਇੰਨਾ ਵੀ ਕਹਿ ਦੇਵੇ ਨਾ, ਪਹਿਲਾਂ ਹੱਥ ਜੋੜ ਕੇ ਬੁਲਾ ਲਵੇ, ਜੀ ਕਹਿ ਕੇ ਆਦਰ ਕਰ ਲਵੇ, ਕਹਿੰਦੇ ਉਹਦੇ ਨਾਲ ਵੀ ਉਹਦਾ ਛੁਟਕਾਰਾ ਹੋ ਜਾਂਦਾ। ਇੱਕ ਵਾਰੀ ਭਗਤ ਜੱਲਣ ਜੀ ਗੁਰੂ ਛੇਵੇਂ ਪਾਤਸ਼ਾਹ ਵੇਲੇ ਹੋਏ ਨੇ। ਗੁਰੂ ਛੇਵੇਂ ਪਾਤਸ਼ਾਹ ਨਾਲ ਕਾਫੀ ਉਹਨਾਂ ਦੇ ਬਚਨ ਹੋਏ, ਮਹਾਰਾਜ ਵੀ ਬੜਾ ਸਤਿਕਾਰ ਕਰਦੇ ਸੀ। ਆਪਦੀ ਮਾਨਤਾ ਬਹੁਤ ਹੋ ਗਈ ਲਾਹੌਰ ਦੇ ਅੰਦਰ। ਸੀਗੇ ਜੱਟ, ਸਿੱਧੀ ਗੱਲ ਕਰਦੇ ਸੀ। ਮਹਾਰਾਜ ਕਹਿੰਦੇ ਭਗਤ ਜੀ ਤੁਸੀਂ ਤਾਂ ਆਰਾਮ ਨਾਲ ਭਜਨ ਬੰਦਗੀ ਕਰਦੇ ਹੋ, ਸਾਡੇ ਪਿੱਛੇ ਮੁਗਲ ਪਏ ਹੋਏ ਨੇ, ਇਹ ਖਹਿੜਾ ਹੀ ਨਹੀਂ ਛੱਡਦੇ। ਉਹ ਸਹਿ ਸੁਭਾਅ ਕਹਿਣ ਲੱਗਿਆ, ਕਹਿੰਦਾ ਗੁਰੂ ਮਹਾਰਾਜ ਤੁਸੀਂ ਪਲੰਗ ਦੇ ਨਾਲ ਕੁੱਤੀ ਬੰਨੀ ਹੋਈ ਹੈ, ਇਹ ਕੁੱਤੇ ਕਹਿੰਦੇ ਨੱਠੇ ਫਿਰਦੇ ਨੇ। ਉਹ ਸਿੱਧੀ ਜੱਟਾਂ ਵਾਲੀ ਗੱਲ ਕਰਦੀ।
ਗੱਲ ਕੀ ਸੀ ਵੀ ਤੁਸੀਂ ਮਾਇਆ ਅੰਗੀਕਾਰ ਕਰ ਲਈ। ਜਿੱਥੇ ਮਾਇਆ ਹੋਊ ਉੱਥੇ ਕਲੇਸ਼ ਨੇ ਜ਼ਰੂਰ ਹੀ ਆਉਣਾ। ਜਿੱਥੇ ਪ੍ਰਾਪਰਟੀ ਹੈ ਉੱਥੇ ਲਿਟੀਗੇਸ਼ਨ ਜ਼ਰੂਰ ਹੀ ਹੈ, ਮੁਕੱਦਮੇਬਾਜ਼ੀ ਚੱਲਦੀ ਹੋ ਰਹਿੰਦੀ ਹੈ ਪ੍ਰਾਪਰਟੀ ਨਾਲ। ਮਹਾਰਾਜ ਕਹਿੰਦੇ ਵੀ ਹੁਣ ਤਾਂ ਅਸੀਂ ਬੰਨੀਓ ਤਾਂ ਇਹ ਵੀ ਉਹਨਾਂ ਦੇ ਸਿਰ ਭੰਨਣੇ ਨੇ। ਸੋ ਉਹ ਉਹਨਾਂ ਦੇ ਮਨ 'ਚ ਆਇਆ ਵੀ ਮਾਨਤਾ ਮੇਰੀ ਜ਼ਿਆਦੇ ਹੋਣ ਲੱਗ ਗਈ ਤੇ ਸਾਧੂ ਆਪਣੇ ਮੌਜ ਦੇ ਮਾਲਕ ਹੁੰਦੇ ਨੇ, ਕੋਈ ਇਹਨਾਂ ਨੂੰ ਬੰਨ੍ਹ ਨਹੀਂ ਸਕਦਾ। ਕਈ ਵਾਰੀ ਜਦ ਬਹੁਤ ਮਾਨਤਾ ਵੱਧ ਜਾਂਦੀ ਹੈ ਫਿਰ ਉਹ ਨਿੰਦਿਆ ਕਰਾਉਣ ਦੀ ਸੋਚਦੇ ਨੇ ਵੀ ਘਟ ਜਾਣ, ਅਸਲੀ ਅਸਲੀ ਰਹਿ ਜਾਣ, ਜਿਹੜੇ ਵਾਧੂ ਲੱਗੇ ਹੋਏ ਨੇ ਸਭ ਝੜ ਜਾਣ। ਕਬੀਰ ਸਾਹਿਬ ਨੇ ਵੀ ਐਵੇਂ ਕਰਿਆ, ਨਾਮਦੇਵ ਜੀ ਨਾਲ ਵੀ ਐਵੇਂ ਹੋਈ। ਸੋ ਇਹਨਾਂ ਨੇ ਵੀ ਐਸਾ ਕਰਿਆ ਕਿ ਲਾਹੌਰ ਛੱਡ ਕੇ ਦੂਰ ਚਲੇ ਗਏ। ਉੱਥੇ ਇੱਕ ਵੱਡਾ ਸ਼ਾਹੂਕਾਰ ਸੀ, ਉਹਦਾ ਕੋਈ ਕੰਮ ਬਣ ਰਿਹਾ ਸੀ, ਕੋਈ ਬਿਲਡਿੰਗਾਂ ਬਣ ਰਹੀਆਂ ਸੀ। ਉੱਥੇ ਮਜ਼ਦੂਰ ਬਣ ਕੇ ਲੱਗੇ। ਜਿਹੜਾ ਮੁਨਸ਼ੀ ਸੀ ਕਹਿਣ ਲੱਗਿਆ ਵੀ ਤੇਰਾ ਨਾਮ ਕੀ ਹੈ ਬਾਬਾ? ਕਹਿੰਦੇ ਮੇਰਾ ਨਾਮ ਜੱਲਣ ਜੀ ਹੈ, ਜਾਣ ਕੇ ਜੀ ਲਿਖਾਤਾ, ਕਿਉਂਕਿ ਸੰਤ ਜਿੱਥੇ ਵੀ ਜਾਣ, ਬੈਠਣ ਉੱਠਣ, ਬਚਨ ਕਰਨ, ਤਾਰਨ ਦਾ ਪਹਿਲਾਂ ਸੋਚਦੇ ਨੇ ਵੀ ਇਹਦਾ ਵੀ ਆਧਾਰ ਹੋ ਜਾਵੇ। ਉਹ ਜਿਸ ਵਕਤ ਹਾਜ਼ਰੀ ਲਾਇਆ ਕਰੇ, ਸਾਰਿਆਂ ਦੀ ਹਾਜ਼ਰੀ ਲਾਉਣ ਤੋਂ ਬਾਅਦ ਇਹਨਾਂ ਦਾ ਨਾਮ ਅਖੀਰ ਤੇ ਸੀ, ਫੇਰ ਕਹਿਣਾ ਜੱਲਣ ਜੀ, ਉਹਨਾਂ ਨੇ ਕਹਿਣਾ ਹਾਜ਼ਰ ਜੀ। ਸੱਤਵੇਂ ਦਿਨ ਹੀ ਤਨਖਾਹ ਮਿਲਦੀ ਹੁੰਦੀ। ਉਹ ਤਨਖਾਹ ਲੈਣ ਵਾਸਤੇ ਰੌਲਾ ਪਈ ਜਾਣਾ, ਬਾਬੂ ਨੇ ਅੱਧੇ ਪੈਸੇ ਦੇਣੇ, ਵਿੱਚ ਕੱਟ ਲੈਣੀਆਂ ਦਿਹਾੜੀਆਂ, ਰੌਲਾ ਪਾ ਰੱਖਣਾ। ਉਹ ਮਜ਼ਦੂਰੀ ਖਾ ਜਾਣੀ, ਐਵੇਂ ਪੈਸਾ ਦੋ ਪੈਸੇ ਮਜ਼ਦੂਰੀ ਹੁੰਦੀ ਸੀ, ਉਹਦੇ ਵਿੱਚੋਂ ਵੀ ਖਾ ਜਾਣਾ। ਇਹ ਜੱਲਣ ਜੀ ਨੇ ਪਾਸੇ ਬੈਠੇ ਰਹਿਣਾ, ਜਦ ਸਭ ਹਿਸਾਬ ਕਿਤਾਬ ਕਰ ਲੈਣੇ, ਇਹਦੇ ਨਾਂ ਤੇ ਦਸਤਖਤ ਨਾ ਹੋਣ ਕਰਕੇ ਉਹਨੇ ਫਿਰ ਆਰਾਮ ਨਾਲ ਕਹਿਣਾ, ਕਿਉਂਕਿ ਪੈਸੇ ਜਿਹੜੇ ਲੈਣੇ ਸੀ ਉਹ ਤਾਂ ਲੈ ਲਏ ਸੀ। ਫੇਰ ਕਹਿਣਾ ਆਓ ਜੀ ਬਾਬਾ ਜੀ, ਜੱਲਣ ਜੀ ਤੁਸੀਂ ਵੀ ਆਓ ਮਹਾਰਾਜ, ਆ ਕੇ ਦਸਤਖਤ ਕਰੋ। ਇਹਨਾਂ ਨੇ ਨਾ ਕਦੇ ਪੈਸੇ ਗਿਣਨੇ, ਜਿੰਨੇ ਕੁ ਦੇਣੇ ਓਨੇ ਫੜ ਲੈਣੇ, ਉਹਨੇ ਮੌਜ ਬਣ ਗਈ ਉਹ ਵੀ ਇਹ ਇਹਦੇ ਨਾਲ ਤਾਂ ਕੋਈ ਰੌਲਾ ਹੀ ਨਹੀਂ ਪੈਂਦਾ, ਜਿੰਨੇ ਜੀ ਕਰਦਾ ਕੱਟ ਲਓ ਇਹਦੇ। ਇਸ ਤਰ੍ਹਾਂ ਕਰਦੇ ਕਰਦੇ ਜਦ ਦੋ ਮਹੀਨੇ ਲੰਘੇ, ਉਸ ਵੇਲੇ ਇੱਕ ਦਿਨ ਅੰਤਰ ਧਿਆਨ ਹੋਏ ਬੈਠੇ ਨੇ ਅੰਮ੍ਰਿਤ ਵੇਲੇ, ਦਰਗਾਹ ਦੇ ਵਿੱਚ ਹੀ ਸੁਰਤੀ ਜਦ ਲੰਘਣ ਲੱਗੀ ਧਰਮਖੰਡ ਜੀ, ਉੱਥੇ ਝੀਣੀ ਵਾਣ ਸੁਣੀ ਇਹਨਾਂ ਨੇ, ਬਾਹਰ ਬਗਾਨੜੇ ਹੁਮਸ ਤੁਮਸ ਕੂਕਾਂ ਪਈਆਂ ਰਹੇ। ਉੱਥੇ ਜਿਹੜੇ ਇੱਥੇ ਜ਼ੋਰ ਕਰ ਕਰਕੇ ਦਿਖਾਉਂਦੇ ਨੇ, ਉੱਥੋਂ ਜਦ ਲੰਘਦੇ ਨੇ ਤਾਂ ਕੂਕਾਂ ਪੈਂਦੀਆਂ ਉਹਨਾਂ ਦੀਆਂ, ਇੰਨਾ ਦੁੱਖ ਉਹਨਾਂ ਦੀ ਰੂਹ ਨੂੰ ਪ੍ਰਾਪਤ ਹੁੰਦਾ। ਦਿਲ ਨਰਮ ਸੀ ਉਸ ਵੇਲੇ, ਸੂਖਸ਼ਮ ਸਰੀਰ ਦੇ ਨਾਲ ਉਸ ਮੰਡਲ 'ਚ ਦਾਖਲ ਹੋ ਕੇ ਕਹਿਣ ਲੱਗੇ ਜਮਦੂਤਾਂ ਨੂੰ ਵੀ ਤੁਸੀਂ ਇਸ ਜੀਵ ਨੂੰ ਕਿਉਂ ਮਾਰਦੇ ਹੋ? ਕਹਿੰਦੇ ਬਾਬਾ ਜੀ ਇਸ ਨੇ ਬੜੇ ਪਾਪ ਕਰੇ ਨੇ।
ਇਹ ਬੜਾ ਪਾਪੀ ਹੈ। ਕਹਿੰਦੇ ਹੈ ਕੌਣ, ਦਿਖਾਓ ਤਾਂ ਸਾਨੂੰ। ਕਹਿੰਦੇ ਜੀ ਇਹ ਉਹੀ ਹੈ ਮੁਨਸ਼ੀ ਜਿਹੜਾ ਤੁਹਾਡੇ ਵੀ ਪੈਸੇ ਕੱਟਦਾ ਰਿਹਾ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇੜਾ ਤੇਰੇ ਜੀ ਪੈ ਲੀਜੈ। ਕਹਿੰਦੇ ਹੁਣ ਨਿਬੇੜਾ ਦੇਣ ਵਾਸਤੇ ਜਾ ਰਿਹਾ, ਧਰਮਰਾਜ ਨੇ ਹੁਕਮ ਕੀਤਾ ਸਾਨੂੰ ਵੀ ਇਹਨੂੰ ਮਾਰਦੇ ਕੁੱਟਦੇ ਲੈ ਕੇ ਆਓ। ਸੋ ਇਹ ਰੋ ਰਿਹਾ। ਕਹਿੰਦੇ ਤੁਹਾਨੂੰ ਇੱਕ ਗੱਲ ਦੱਸੀਏ, ਗੁਰੂ ਨਾਨਕ ਸਾਹਿਬ ਦਾ ਰਾਜ ਹੈ ਇਸ ਵੇਲੇ ਸਾਰੇ ਅਰਸ਼ਾਂ ਤੇ ਹੈ, ਤੇ ਉਹਨਾਂ ਦੀ ਜਿਹੜੀ ਬਾਣੀ ਹੈ ਉਹ ਕਨਸਟੀਟਿਊਸ਼ਨ ਹੈ, ਵਿਧਾਨ ਹੈ ਸੰਸਾਰ ਦਾ। ਉਸ ਬਾਣੀ 'ਚ ਉਹਨਾਂ ਨੇ ਇਹ ਫਰਮਾਨ ਕੀਤਾ ਹੈ, ਜੇ ਕੋ ਜੀ ਕਹੇ ਉਹਨਾਂ ਕੋ ਤਿਨ ਜਮ ਕੀ ਤਲਬ ਨਾ ਹੋਏ। ਜਿਹੜਾ ਸੰਤਾਂ ਨੂੰ ਜੀ ਕਹਿ ਕੇ ਬੁਲਾ ਲਵੇ ਉਹਨੂੰ ਜਮਦੂਤ ਬੁਲਾ ਨਹੀਂ ਸਕਦੇ। ਇਹ ਸਾਨੂੰ ਦੋ ਮਹੀਨੇ ਤੋਂ ਜੱਲਣ ਜੀ ਕਹਿ ਕੇ ਬੁਲਾਉਂਦਾ ਰਿਹਾ, ਆਓ ਜੀ ਕਹਿੰਦਾ ਸੀ, ਜੱਲਣ ਜੀ ਕਹਿੰਦਾ ਸੀ। ਫੇਰ ਤਾਂ ਵੀ ਤੁਸੀਂ ਗੁਰੂ ਨਾਨਕ ਸਾਹਿਬ ਦੀ ਅਵਗਿਆ ਕਰ ਦਿੱਤੀ। ਉਸੇ ਵੇਲੇ ਮਾਰਨ ਤੋਂ ਹਟ ਗਏ। ਧਰਮਰਾਜ ਦੇ ਚਲਿਆ ਗਿਆ, ਕਹਿਣ ਲੱਗੇ ਇਹਨੂੰ ਮਾਰਨਾ ਨਹੀਂ ਜੀਵ ਨੂੰ। ਇਹ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਵੀ ਉਹਨੂੰ ਤਲਬ ਨਹੀਂ ਹੋਏਗੀ, ਤਲਵਾਨਾ ਨਹੀਂ ਆਏਗਾ, ਵਾਰੰਟ ਨਹੀਂ ਉਹਦੇ ਆਉਣਗੇ ਜਿਹੜਾ ਸੰਤਾਂ ਨੂੰ ਜੀ ਕਹਿ ਦੇਵੇ। ਸੋ ਇਸ ਤਰ੍ਹਾਂ ਦਰਗਾਹ ਦੇ ਵਿੱਚੋਂ ਵੀ ਛੁਡਾ ਦਿੰਦੇ ਨੇ ਸਾਧੂ, ਕਿਉਂਕਿ ਉਹਨਾਂ ਦਾ ਕਿਹਾ ਜਾਂ ਕਾ ਕਿਹਾ ਦਰਗਾਹ ਚਲੈ, ਸੋ ਕਿਸ ਕੋ ਨਜ਼ਰ ਲੈ ਆਵੇ ਤਲੇ। ਮਹਾਰਾਜ ਜੀ ਜਦੋਂ ਸਰੀਰ ਵਿੱਚ ਸੀ ਆਪ, ਮੈਂ ਦਰਸ਼ਨ ਕਰਕੇ ਮੁੜਿਆ, ਪਿੰਡ ਦੇ ਵਿੱਚ ਹੀ ਲੰਘ ਰਿਹਾ। ਸਾਡੇ ਪਿੰਡ ਦਾ ਇੱਕ ਸੇਠ ਪੁੱਛਿਆ ਮੈਨੂੰ, ਮੈਂ ਦੱਸਿਆ ਤਾਂ ਰੋਣ ਲੱਗ ਗਿਆ। ਕਹਿਣ ਲੱਗੀ ਮੈਂ ਕੀ ਗੱਲ? ਕਹਿੰਦਾ ਆਪ ਤਾਂ ਮੇਰੇ ਭਗਵਾਨ ਕੇ ਪਾਸ ਸੇ ਆਏ ਹੋ। ਮੈਂ ਕਿਹਾ ਕੀ ਗੱਲ ਸੇਠ? ਅਮਰਨਾਥ ਸੀ ਉਹਦਾ ਨਾਮ। ਉਹਨੇ ਸਾਰੀ ਗੱਲ ਦੱਸੀ ਕਿ ਮੈਂ ਚੜ੍ਹਾਈ ਕਰ ਗਿਆ ਸੀ, ਜਮਦੂਤਾਂ ਨੇ ਫੜ ਲਿਆ ਸੀ। ਕਹਿੰਦਾ ਮੈਂ ਅਰਾਧਨਾ ਕਰੀ, ਮੈਨੂੰ ਛੁਡਾਤਾ। ਕਹਿੰਦੇ ਅਜੇ ਤਾਂ ਇਹਦੇ ਸੱਤ ਸਾਲ ਰਹਿੰਦੇ ਆ, ਤੁਸੀਂ ਪਹਿਲਾਂ ਹੀ ਲੈ ਚੱਲੇ। ਕਹਿਣ ਲੱਗਿਆ ਫਿਰ ਮੈਂ ਰਾਜੀ ਹੋ ਗਿਆ, ਤੁਹਾਡੇ ਬਗਲ ਦੇ ਨਾਲ ਜਿਹੜੀ ਮੇਰੀ ਜ਼ਮੀਨ ਲੱਗਦੀ ਹੈ ਉਹ ਮੈਂ ਉਹਨਾਂ ਨੂੰ ਅਰਦਾਸ ਕਰਾਤੀ ਸਾਰੀ। ਜਦੋਂ ਮੈਂ ਉੱਥੇ ਗਿਆ ਉਹ ਕਹਿੰਦੇ ਛੋਟੇ ਸੰਤਾਂ ਕੋਲ ਚਲਿਆ ਜਾ, ਪੱਚੀ ਵਿੱਘੇ ਬਾਗ ਸੀਗਾ। ਕਹਿਣ ਲੱਗੇ ਛੋਟੇ ਸੰਤ ਵੀ ਲਾਲਾ ਅਸੀਂ ਜ਼ਮੀਨ ਤਾਂ ਵਾਹੁਣੀ ਨਹੀਂ ਹੈ ਤੇ ਤੂੰ ਸਾਨੂੰ ਉਹਦਾ ਮੁੱਲ ਦੇ ਦੇ, ਅਸੀਂ ਮੁੱਲ ਪਾ ਦਿੰਦੇ ਹਾਂ। ਕਹਿੰਦੇ ਮੁੱਲ ਕੀ ਪਾਇਆ? ਢਾਈ ਹਜ਼ਾਰ, ਸੌ ਰੁਪਈਆ ਵਿੱਘਾ। ਸੌ ਸੌ ਦਾ ਕਹਿੰਦਾ ਪੰਜ ਪੰਜ ਸੌ, ਹਜ਼ਾਰ ਹਜ਼ਾਰ ਦਾ ਤਾਂ ਇੱਕ ਅੰਬ ਹੈ ਉੱਥੇ, ਸਾਰੇ ਵਿੱਚ ਬਾਗ ਦੇ ਵਿੱਚ ਪੁਰਾਣੇ ਅੰਬ ਨੇ। ਸੋ ਮੈਨੂੰ ਛੁਡਾ ਦਿੱਤਾ, ਕਿਉਂਕਿ ਦਰਗਾਹ 'ਚ ਚੱਲਦੀ ਹੈ ਗੱਲ ਸਾਧੂਆਂ ਦੀ। ਜਾਂ ਕਾ ਕਿਹਾ ਦਰਗਾਹ 'ਚ ਲੈ ਸੋ ਕਿਸ ਕੋ ਨਜ਼ਰ ਲੈ ਆਵੇ ਤਲੇ, ਉਹ ਫਿਰ ਕਿਹਨੂੰ ਨਿਗਾਹ ਥੱਲੇ ਲਿਆਉਂਦਾ।
ਸੋ ਸਿਕੰਦਰ ਲਈ ਪੋਰਸ ਨਾਲ ਤੁਰਿਆ ਜਾਂਦਾ ਤੇ ਨਾਰਾਜ਼ ਹੋ ਰਿਹਾ ਹੈ ਕਿ ਸੰਤਾਂ ਨੇ ਰਸਤਾ ਨਹੀਂ ਸਾਫ਼ ਕਰਾਇਆ, ਮੈਂ ਸਾਰੀ ਦੁਨੀਆ ਨੂੰ ਜਿੱਤਣ ਵਾਲਾ ਆ ਗਿਆ। ਅੱਗੇ ਗਿਆ, ਕਹਿੰਦਾ ਕਿੱਥੇ ਕੁ ਨੇ ਸੰਤ? ਕਹਿੰਦੇ ਉਹ ਝੌਂਪੜੀ ਹੈ, ਪੁਰਾਣੀ ਜਿਹੀ ਝੌਂਪੜੀ ਹੈ, ਮਹਾਤਮਾ ਬੈਠੇ ਨੇ ਉੱਥੇ, ਇੱਕੋ ਕੱਪੜਾ ਪਹਿਨਿਆ ਹੋਇਆ ਹੈ, ਵਸਤਰ ਸਰੀਰ ਤੇ ਹੋਰ ਕੋਈ ਨਹੀਂ ਹੈ। ਕਹਿਣ ਲੱਗਿਆ ਉਹ ਬੈਠੇ? ਕਹਿੰਦੇ ਹਾਂ। ਅੱਗੇ ਚਲਿਆ ਗਿਆ ਤੇ ਉਹਨਾਂ ਨੇ ਸੰਤਾਂ ਨੇ ਦੇਖਿਆ, ਦੇਖ ਕੇ ਮੂੰਹ ਦੂਏ ਪਾਸੇ ਨੂੰ ਕਰ ਲਿਆ। ਕਹਿਣ ਲੱਗਿਆ ਇਹ ਤਾਂ ਬੜਾ ਖਰਾਬ ਹੈ ਸੰਤ, ਇਹਨੇ ਤਾਂ ਮੇਰੀ ਮਾਨ ਹਾਨੀ ਕਰ ਦਿੱਤੀ, ਮੈਂ ਸਾਰੀ ਦੁਨੀਆ ਨੂੰ ਜਿੱਤਣ ਵਾਲਾ ਬਾਦਸ਼ਾਹ ਤੇ ਇਹਨੇ ਕੋਈ ਸਤਿਕਾਰ ਨਹੀਂ ਕੀਤਾ, ਸਮਾਂ ਪਰਲੇ ਪਾਸੇ ਨੂੰ ਦੇਖਣ ਲੱਗ ਗਿਆ। ਤਲਵਾਰ ਕੱਢ ਲਈ ਇਹਨੇ ਵੀ ਮੈਂ ਟੁਕੜੇ ਟੁਕੜੇ ਹੁਣੇ ਕਰ ਦਿੰਦਾ ਇਹਦੇ। ਪੋਰਸ ਵੀ ਦੇਖ ਰਿਹਾ ਤੇ ਸੰਤਾਂ ਨੇ ਵੀ ਦੇਖ ਲਿਆ। ਉਹਨਾਂ ਨੇ ਇੱਕ ਨਿਗਾਹ ਐ ਕਰੀ ਕਰਕੇ ਤਲਵਾਰ ਕੱਢੀ ਹੋਈ ਹੈ, ਉੱਤੇ ਨੂੰ ਐ ਉਲਾਰੀ ਹੋਈ ਹੈ, ਮਾਰਨ ਵਾਸਤੇ ਘੋੜਾ ਉਠਾਈ ਜਾਂਦਾ। ਘੋੜੇ ਦਾ ਪੈਰ ਜਿੱਥੇ ਸੀ ਉੱਥੇ ਹੀ ਖੜ ਗਿਆ, ਜਿੱਥੇ ਬਾਂਹ ਸੀ ਉੱਥੇ ਹੀ ਬਾਂਹ ਖੜ ਗਈ, ਬੁੱਤ ਬਣ ਗਿਆ, ਉੱਥੇ ਹਿੱਲ ਨਹੀਂ ਸਕਦਾ। ਜ਼ੋਰ ਲਾਉਂਦਾ ਹੁਣ ਹੈਰਾਨ ਹੋ ਗਿਆ, ਹੁਣ ਕਿੱਥੋਂ ਤਾਕਤ ਲਿਆਵੇ। ਇੱਕ ਪਾਸੇ ਸਾਰੀ ਸ੍ਰਿਸ਼ਟੀਆਂ ਦਾ ਬਾਦਸ਼ਾਹ ਬੈਠਾ ਹੈ, ਇੱਕ ਪਾਸੇ ਇੱਕ ਮਾਮੂਲੀ ਜੀਵ ਹੈ ਜਿਹੜਾ ਸੰਸਾਰ ਨੂੰ ਜਿੱਤ ਕੇ ਇਹ ਸਮਝ ਗਿਆ ਕਿ ਮੇਰੇ ਨਾਲੋਂ ਦੁਨੀਆ 'ਚ ਹੋਰ ਵੱਡਾ ਕੋਈ ਨਹੀਂ ਹੈ। ਸੋ ਉਸ ਵੇਲੇ ਪੋਰਸ ਨੇ ਦੇਖਿਆ ਵੀ ਇਹਦਾ ਨਾ ਘੋੜਾ ਪੈਰ ਪੱਟਦਾ, ਨਾ ਇਹਦੀ ਬਾਂਹ ਥੱਲੇ ਨੂੰ ਹੁੰਦੀ ਹੈ, ਨਾ ਇਹ ਬੋਲਦਾ, ਤਾਂ ਬੁੱਤ ਬਣ ਗਿਆ, ਜੜ ਬਣਿਆ ਖੜਾ। ਉਸ ਵੇਲੇ ਉਹਨੇ ਉਹਨੂੰ ਸਮਝਾਇਆ ਇੰਟਰਪ੍ਰੇਟਰ ਦੇ ਰਾਹੀਂ ਕਿ ਸੰਤਾਂ ਕੋਲ ਅਭਿਮਾਨ ਕਰਕੇ ਨਹੀਂ ਆਈਦਾ, ਸੰਤਾਂ ਕੋਲ ਤਾਂ ਨਿਮਰਤਾ ਨਾਲ ਆਈਦਾ। ਹੁਣ ਤੇਰਾ ਜ਼ੋਰ ਨਹੀਂ ਚੱਲ ਸਕਦਾ, ਨਾ ਤੇਰੀਆਂ ਫੌਜਾਂ ਦਾ ਚੱਲ ਸਕੇ, ਇਹਨਾਂ ਦੀ ਇੱਕ ਦ੍ਰਿਸ਼ਟੀ ਹੋਈ ਸਭ ਕੁਝ ਕਰ ਲੈਂਦੀ ਹੈ। ਤੂੰ ਇਹਦੇ ਹੁਣ ਪ੍ਰੇਅਰ ਕਰ, ਇਹਨਾਂ ਦੇ ਚਰਨਾਂ 'ਚ ਬੇਨਤੀ ਕਰ। ਉਸ ਵੇਲੇ ਉਹਨੇ ਬੇਨਤੀ ਕਰੀ ਕਿ ਮਹਾਰਾਜ ਮੇਰੀ ਭੁੱਲ ਖਿਮਾ ਕਰੋ, ਮੈਂ ਦਰਸ਼ਨ ਕਰਨਾ ਹੈ। ਹੱਥ ਚੱਲ ਪਿਆ, ਤਲਵਾਰ ਮਿਆਨ 'ਚ ਪਾ ਲਈ ਤੇ ਜਾ ਕੇ ਨਮਸਕਾਰ ਕਰੀ, ਜਿਵੇਂ ਪੋਰਸ ਨੇ ਕਰੀ ਉਵੇਂ ਇਹਨੇ ਕਰੀ। ਉਹਦੇ ਬਾਅਦ ਸਾਹਮਣੇ ਖੜਾ ਹੋ ਗਿਆ। ਕਹਿਣ ਲੱਗੇ ਕੀ ਗੱਲ ਬਈ, ਤੂੰ ਤਲਵਾਰਾਂ ਕੱਢਦਾ ਸੀ ਸਾਡੇ ਉੱਤੇ? ਕਹਿਣ ਲੱਗੇ ਮਹਾਰਾਜ ਤੁਸੀਂ ਮੇਰੇ ਆਏ ਤੇ ਖੜੇ ਨਹੀਂ ਹੋਏ। ਕਹਿੰਦੇ ਤੇ ਜੇ ਤੇਰਾ ਗੁਲਾਮ ਆਵੇ ਤੂੰ ਖੜਾ ਹੁੰਨਾ? ਕਹਿੰਦੇ ਨਹੀਂ। ਕਹਿੰਦੇ ਜੇ ਤੇਰੇ ਗੁਲਾਮ ਦਾ ਵੀ ਗੁਲਾਮ ਆ ਜੇ? ਕਹਿੰਦੇ ਨਹੀਂ ਜੀ। ਕਹਿੰਦੇ ਜੇ ਫਿਰ ਉਹਦਾ ਤੀਸਰੇ ਥਾਂ ਗੁਲਾਮ ਆ ਜਾਵੇ ਫੇਰ ਤੂੰ ਖੜਾ ਹੁੰਦਾ? ਕਹਿੰਦੇ ਨਹੀਂ। ਫੇਰ ਕਹਿੰਦੇ ਆਹੀ ਗੱਲ ਸਾਡੀ ਹੈ, ਕਹਿੰਦਾ ਮਹਾਰਾਜ ਮੈਂ ਸਮਝਿਆ ਨਹੀਂ। ਕਹਿੰਦੇ ਤੈਨੂੰ ਕਿਹੜੀ ਚੀਜ਼ ਹੈ ਜਿਹੜੀ ਲਈ ਫਿਰਦੀ ਹੈ? ਤੇਰਾ ਮਨ ਜਿਹੜਾ ਹੈ ਉਹ ਹਿਰਸ ਦੇ ਕਾਬੂ ਆਇਆ ਹੋਇਆ। ਉਹਦੇ ਵਿੱਚ ਇਹ ਹੈ ਤ੍ਰਿਸ਼ਨਾ ਦੇ ਵਿੱਚ ਵੀ ਮੈਂ ਸਾਰੀ ਸ੍ਰਿਸ਼ਟੀ ਦਾ ਰਾਜ ਕਰ ਲਾਂ, ਜਿੱਥੇ ਹੋਰ ਵੀ ਹੈ ਕਿਤੇ ਧਰਤੀ ਉੱਥੇ ਤੱਕ ਚਲੇ ਜਾ। ਉਹ ਜਿਹੜੀ ਤ੍ਰਿਸ਼ਨਾ ਹੈ ਉਹਦੇ ਉਹਦਾ ਗੁਲਾਮ ਹੈ ਤੇਰਾ ਮਨ, ਤੇ ਮਨ ਦਾ ਗੁਲਾਮ ਤੂੰ ਹੈ, ਤੇ ਤੀਸਰੇ ਥਾਂ ਹੋ ਗਿਆ ਨਾ ਤੂੰ। ਤ੍ਰਿਸ਼ਨਾ ਤੇਰੇ ਮਨ ਦੇ ਉੱਤੇ ਹਾਵੀ ਹੈ, ਮਨ ਤੇਰਾ ਤੇਰੇ ਉੱਤੇ ਹਾਵੀ ਹੈ, ਜੀਵ ਤੇ। ਔਰ ਜਿਹੜੀ ਤ੍ਰਿਸ਼ਨਾ ਹੈ ਨਾ, ਅਸੀਂ ਉਹ ਖੜਾਵਾਂ ਦੇ ਥੱਲੇ ਦੱਬ ਕੇ ਰੱਖੀ ਹੋਈ ਹੈ। ਸਾਨੂੰ ਕੋਈ ਲੋੜ ਨਹੀਂ ਕਿਸੇ ਦੀ, ਕਿਸੇ ਚੀਜ਼ ਦੀ ਲੋੜ ਨਹੀਂ, ਤ੍ਰਿਸ਼ਨਾ ਤਾਂ ਹੈ ਹੀ ਨਹੀਂ। ਕਹਿੰਦੇ ਸਾਡੇ ਜਿਹੜੀ ਸਾਡੀ ਸੇਵਾਦਾਰ ਹੈ ਨਾ ਇਹ ਖੜਾਵਾਂ, ਇਹਨਾਂ ਦੀ ਗੁਲਾਮ ਹੈ ਤ੍ਰਿਸ਼ਨਾ। ਉਹ ਸਾਡੀ ਸੇਵਾ ਕਰਦੀ ਹੈ ਤੇ ਉਹਦੀ ਸੇਵਾ ਤ੍ਰਿਸ਼ਨਾ ਕਰਦੀ ਹੈ। ਤ੍ਰਿਸ਼ਨਾ ਤੇਰੇ ਤੇਰੇ ਮਨ ਤੇ ਹਾਵੀ ਹੈ, ਤੇਰਾ ਮਨ ਜੀਵ ਤੇ ਹਾਵੀ ਹੈ। ਫਿਰ ਦੇਖ ਲੈ ਤੇਰਾ ਨੰਬਰ ਕਿੱਥੇ ਗਿਆ, ਗੁਲਾਮਾਂ ਦੇ ਗੁਲਾਮਾਂ ਦਾ ਗੁਲਾਮ ਦਾ ਗੁਲਾਮ ਹੈ ਤੂੰ, ਤੇਰੇ ਆਏ ਤੇ ਮੈਂ ਕਿਵੇਂ ਖੜਾ ਹੋ ਜਾਂਦਾ। ਸਮਝ ਆ ਗਈ, ਨਮਸਕਾਰ ਕਰਤੀ ਕਿ ਸੱਚਮੁੱਚ ਮਹਾਰਾਜ ਆਪ ਅਸਲੀ ਰਾਜੇ ਸ੍ਰਿਸ਼ਟੀ ਦੇ ਤੁਸੀਂ ਹੋਈ ਹੋ। ਪੰਡਤ ਸੂਰ ਛਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਈ। ਕਿਉਂਕਿ ਜਿਹਦਾ ਪੱਖ ਵਾਹਿਗੁਰੂ ਕਰ ਦਿੰਦਾ ਹੈ ਉਹਦੇ ਵੱਲ ਹਰ ਵਕਤ ਹੀ ਰਹਿੰਦਾ, ਉਹਦੀ ਹਾਰ ਨਹੀਂ ਹੋਇਆ ਕਰਦੀ, ਜਿਸ ਦਾ ਹੋਵੇ ਬਲ ਸੋ ਕਦੇ ਨਾ ਹਾਰਦਾ। ਸੋ ਇਸ ਤਰ੍ਹਾਂ ਦੇ ਨਾਲ ਮਹਾਰਾਜ ਕਹਿੰਦੇ, ਕਹਿਣ ਲੱਗਿਆ ਉਹ ਕਿ ਮਹਾਰਾਜ ਮੈਂ ਤੁਹਾਨੂੰ ਕੁਛ ਦੇਣਾ ਚਾਹੁੰਦਾ। ਕਹਿੰਦੇ ਸਾਨੂੰ ਲੋੜ ਹੀ ਨਹੀਂ। ਕਹਿੰਦੇ ਇੱਥੇ ਆਸ਼ਰਮ ਬਣਾ ਦਿੰਦਾ, ਫਵਾਰੇ ਲੱਗ ਜਾਣਗੇ, ਪਾਰਕ ਬਣ ਜਾਣਗੇ, ਨਾ ਕਹਿੰਦੇ ਮੱਖੀਆਂ ਦੀ ਬਹੁਤੀ ਇੱਥੇ ਭਰਮਾਰ ਹੋ ਜੂ, ਸਾਨੂੰ ਲੋੜ ਨਹੀਂ ਹੈ। ਤੇ ਸੰਤਾਂ ਕੋਲ ਬੰਦੇ ਗਰਜ ਵਾਲੇ ਬਹੁਤੇ ਆਉਂਦੇ ਨੇ, ਮੇਰਾ ਆਹ ਹੋ ਜਾਏ, ਮੇਰਾ ਉਹ ਹੋ ਜਾਏ, ਮੇਰਾ ਹੋ ਜਾਏ, ਕੋਈ ਪ੍ਰੇਮ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਉਹ ਕੇਵਲ ਜਦ ਉਹਨਾਂ ਦਾ ਕੰਮ ਹੋ ਜਾਂਦਾ ਫੇਰ ਮੁੜ ਕੇ ਨਾ ਉਹਨਾਂ ਦੇ ਦਰਸ਼ਨ, ਨਾ ਨਾਂ ਵੀ ਸੰਤ ਭੁੱਲ ਜਾਂਦੇ ਨੇ, ਕੋਈ ਯਾਦ ਵੀ ਨਹੀਂ ਰਹਿੰਦਾ ਵੀ ਕੌਣ ਆਇਆ ਸੀ ਕੌਣ ਗਿਆ ਸੀ। ਇਹ ਸਾਧੂਆਂ ਦੀਆਂ ਨਿਸ਼ਾਨੀਆਂ ਨੇ, ਉਹ ਦਿੰਦੇ ਰਹਿੰਦੇ ਨੇ ਕਿਉਂਕਿ ਦਾਤੇ ਹੁੰਦੇ ਨੇ, ਹਰੇਕ ਦਾ ਦੁੱਖ ਸੁਣ ਕੇ ਉਹਦਾ ਪੂਰਾ ਕਰਦੇ ਨੇ। ਸੋ ਕਹਿਣ ਲੱਗਿਆ ਮੈਂ ਇੱਥੇ ਆਸ਼ਰਮ ਬਣਾ ਦਾਂ। ਕਹਿੰਦੇ ਨਾ, ਇੱਥੇ ਗਰਜਾਂ ਵਾਲੇ ਬੰਦੇ ਮੱਖੀਆਂ ਰੂਪ ਸਾਡੇ ਦੁਆਲੇ ਹੋ ਜਾਣਗੇ, ਅਸੀਂ ਆਰਾਮ ਨਾਲ ਬੈਠੇ ਹਾਂ। ਮੈਂ ਛੇਤਰ ਲਵਾ ਦਿੰਦਾ, ਲੰਗਰ ਚਲਾ ਦਿੰਦਾ। ਕਹਿੰਦੇ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ। ਕਹਿੰਦਾ ਸੜਕ ਬਣਾ ਦਿੰਦਾ। ਕਹਿੰਦੇ ਨਾ। ਕਹਿੰਦੇ ਮਹਾਰਾਜ ਕੁਛ ਤਾਂ ਅੰਗੀਕਾਰ ਕਰੋ। ਪੋਹ ਦਾ ਮਹੀਨਾ ਸੀ, ਸੂਰਜ ਵੱਲ ਪਿੱਠ ਕਰੀ ਖੜਾ ਸੀ ਤੇ ਇਹਦਾ ਪਰਛਾਵਾਂ ਸੰਤਾਂ ਉੱਤੇ ਪੈ ਰਿਹਾ ਸੀ। ਸੰਤ ਕਹਿੰਦੇ ਜੇ ਦੇਣਾ ਹੈ ਨਾ ਆਹੀ ਬਹੁਤ ਹੈ, ਤੂੰ ਪਾਸੇ ਹਟ ਜਾ, ਧੁੱਪ ਸਾਡੇ ਛੱਡ ਦੇ, ਪਰਛਾਵਾਂ ਤੇਰਾ ਪਾਸੇ ਹਟ ਜੇ, ਧੁੱਪ ਲਚਾਉਂਦੀ ਆ ਸੀ। ਸੋ ਉਸ ਵੇਲੇ ਬਹੁਤ ਨੀਵਾਂ ਹੋ ਗਿਆ। ਤੇ ਵੀ ਸਾਧੂ ਸੱਚਮੁੱਚ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਤੇ, ਉਹ ਪਰਮ ਸੁਖੀ ਹੋਇਆ ਕਰਦੇ ਨੇ, ਚਾਹੇ ਹਾਲਤ ਕੈਸੀ ਹੋਈ ਹੈ। ਤਿਸ ਕੀ ਧੂੜ ਮਨ ਉਧਰੇ ਪ੍ਰਭ ਹੋਏ ਸੁਪਰਸੰਨ। ਸੋ ਇਸ ਤਰ੍ਹਾਂ ਦੇ ਨਾਲ ਜੇ ਕੋਈ ਸੁਖੀ ਹੈ, ਉਹ ਪਰਮੇਸ਼ਰ ਦਾ ਨਾਮ ਜਪਣ ਵਾਲਾ ਹੈ, ਦੂਸਰਾ ਨਹੀਂ ਹੁੰਦਾ। ਵੱਡੇ ਵੱਡੇ ਰਾਜਨ ਅਰ ਭੂਮਨ ਤਾਂ ਕੀ ਤ੍ਰਿਸ਼ਨ ਨਾ ਬੂਝੀ, ਲਪਟ ਰਹੇ ਮਾਇਆ ਰੰਗ ਮਾਤੇ ਲੋਚਨ ਕਛੂ ਨਾ ਸੂਝੀ। ਅੱਖਾਂ ਨਾਲ ਤਾਂ ਦੀਂਦਾ ਹੀ ਕੁਛ ਨਹੀਂ ਹੈ ਤੇ ਮਾਇਆ ਦੇ ਪਿਆਰ ਵਿੱਚ ਜ਼ਿੰਦਗੀ ਲੰਘਾ ਦਿੰਦੇ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਤਨ ਤਨ ਹੋਸੀ ਛਾਰ ਜਾਣੈ ਕੋਈ ਹੈ। ਐਸਾ ਜਗ ਦੇਖਿਆ ਜੁਆਰੀ, ਸਭ ਸੁਖ ਮੰਗੇ ਨਾਮ ਵਿਸਾਰੀ। ਸੋ ਨਾਮ ਪਰਮੇਸ਼ਰ, ਨਾਮ ਤੇ ਨਾਮੀ ਵਿੱਚ ਕੋਈ ਫਰਕ ਨਹੀਂ। ਜਦੋਂ ਅਸੀਂ ਪਰਮੇਸ਼ਰ ਨੂੰ ਭੁੱਲ ਜਾਂਦੇ ਹਾਂ, ਫੇਰ ਕੀ ਹੁੰਦਾ, ਜਦ ਪਿੱਠ ਹੋ ਜਾਂਦੀ ਹੈ ਸੂਰਜ ਵੱਲ, ਫੇਰ ਪਰਛਾਵਾਂ ਹੱਥ 'ਚ ਨਹੀਂ ਆਇਆ ਕਰਦਾ। ਸਰਦੀ ਦਾ ਮਹੀਨਾ ਹੋਵੇ, ਸੂਰਜ ਤੋਂ ਲਾਂਭੇ ਹੋ ਕੇ ਪਰਛਾਵੇਂ 'ਚ ਬਹਿ ਜਾਈਏ, ਪਾਲਾ ਲੱਗੂਗਾ, ਉੱਥੇ ਨਿੱਘ ਨਹੀਂ ਆਉਂਦੀ, ਕਿਉਂਕਿ ਸੂਰਜ ਤੋਂ ਪਾਸੇ ਹੋ ਗਏ। ਇਸੇ ਤਰ੍ਹਾਂ ਨਾਲ ਜਦ ਅਸੀਂ ਪਰਮੇਸ਼ਰ ਨੂੰ ਭੁੱਲ ਜਾਂਦੇ ਹਾਂ, ਮਹਾਰਾਜ ਕਹਿੰਦੇ ਫਿਰ ਸੁਖੀ ਨਹੀਂ ਹੁੰਦਾ ਕੋਈ ਵੀ। ਸੰਸਰਦਾਨ ਦੇ ਇੰਦਰ ਆਇਆ, ਪਰਸਰਾਮ ਰੋਵੇ ਘਰ ਆਇਆ। ਬੜੇ ਗੁਣਾਏ ਮਹਾਰਾਜ ਨੇ ਸ਼ਬਦ ਦੇ ਅੰਦਰ। ਅਖੀਰ ਕਹਿੰਦੇ ਨੇ ਕਿ ਬਾਲੀ ਰੋਵੇ ਨਾਏ ਪਤਾਲ, ਨਾਨਕ ਦੁਖੀਆ ਸਭ ਸੰਸਾਰ। ਮੰਨੇ ਨੌ ਸਹੀ ਜਣ ਜਾਏ, ਔਰੀ ਕਰਮ ਨਾ ਲੇਖੇ ਲਾਏ। ਜਿਹੜਾ ਨਾਮ ਦੇ ਉੱਤੇ ਵਿਸ਼ਵਾਸ ਰੱਖਦਾ ਹੈ, ਨਾਮ ਦੀ ਪਰਿਪੂਰਨਤਾ ਦੇ ਉੱਤੇ, ਉਹ ਤਾਂ ਕਹਿੰਦੇ ਸੰਸਾਰ ਚੋਂ ਜਿੱਤ ਜਾਂਦਾ ਹੈ, ਬਾਕੀ ਕੋਈ ਕਰਮ ਲੇਖੇ 'ਚ ਨਹੀਂ ਪੈਂਦਾ। ਜੇ ਪਰਮੇਸ਼ਰ ਨੂੰ ਭੁੱਲ ਜਾਵੇ, ਫੇਰ ਮਹਾਰਾਜ ਕਹਿੰਦੇ ਫੇਰ ਇਹਦਾ ਮਨ ਵੀ ਰੋਗੀ, ਤਨ ਵੀ ਰੋਗੀ ਤੇ ਸਾਰਾ ਕੁਝ ਰੋਗੀ ਹੋ ਜਾਂਦਾ, ਰੋਗ ਹੀ ਰੋਗ ਆ ਜਾਂਦੇ, ਸਭ ਰੋਗ ਉੱਠ ਕੇ ਖੜੇ ਹੋ ਜਾਇਆ ਕਰ। ਮਨ ਰੋਗੀ ਹੋ ਜਾਂਦਾ, ਮਨ ਦੇ ਰੋਗੀ ਹੋਣ ਦੇ ਨਾਲ ਇਹ ਨਰਕਾਂ 'ਚ ਘੁੰਮਦਾ ਫਿਰਦਾ, ਤਨ ਦੇ ਰੋਗੀ ਹੋਣ ਦੇ ਨਾਲ ਇਹ ਦੁੱਖ ਪਾਉਂਦਾ। ਉਹਦਾ ਕਾਰਨ ਮਹਾਰਾਜ ਇਸ ਤਰ੍ਹਾਂ ਨਾਲ ਫਰਮਾਨ ਕਰਦੇ ਨੇ, ਰੋਗੀ ਹੋ ਜਾਈਦਾ ਭੁੱਲ ਜੇ ਜੇ ਰਾਮ ਪਿਆਰਾ, ਰੋਗੀ ਹੋ ਜਾਈਦਾ ਭੁੱਲ ਜੇ ਜੇ ਰਾਮ ਪਿਆਰਾ। ਰੋਗੀ ਹੋ ਜਾਈਦਾ ਭੁੱਲ ਜੇ ਜੇ ਰਾਮ ਪਿਆਰਾ, ਰੋਗੀ ਹੋ ਜਾਈਦਾ ਭੁੱਲ ਜੇ ਜੇ ਰਾਮ ਪਿਆਰਾ।
ਭੁੱਲ ਜਾਏ ਜੇ ਰਾਮ ਪਿਆਰਾ, ਜੇ ਜੇ ਰਾਮ ਪਿਆਰਾ, ਭੁੱਲ ਜਾਏ ਜੇ ਰਾਮ ਪਿਆਰਾ, ਭੁੱਲ ਜਾਏ ਜੇ ਰਾਮ ਪਿਆਰਾ। ਭੁੱਲ ਜਾਏ ਜੇ ਰਾਮ ਪਿਆਰਾ, ਭੁੱਲ ਜਾਏ ਜੇ ਰਾਮ ਪਿਆਰਾ, ਭੁੱਲ ਜਾਏ ਜੇ ਰਾਮ ਪਿਆਰਾ, ਭੁੱਲ ਜਾਏ ਜੇ ਰਾਮ ਪਿਆਰਾ। ਰੋਗੀ ਹੋ ਜਾਈਦਾ, ਭੁੱਲ ਜਾਏ ਜੇ ਰਾਮ ਪਿਆਰਾ, ਰੋਗੀ ਹੋ ਜਾਈਦਾ, ਭੁੱਲ ਜਾਏ ਜੇ ਰਾਮ ਪਿਆਰਾ।